ਅਜੀਤ ਅਖਬਾਰ ਦਾ ਪੇਜ ਬਣਾ ਕੇ ਇੱਕ ਫੇਕ ਪੇਜ ਬਣਾ ਕੇ ਇਹ ਪਾਇਆ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਪੰਜਾਬ ਬਚਾਓ ਯਾਤਰਾ ਹੈ ਉਹਦੇ ਚ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਤੇ ਸਰਕਾਰ ਦੀ ਬੀਡੀ ਵੀ ਜਦਕਿ ਨਾ ਐਸਾ ਬਿਆਨ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਸਮੁੱਚੇ ਤੌਰ ਤੇ ਕੇਂਦਰ ਸਰਕਾਰ ਨੂੰ ਇਹ ਤਾਕੀਦ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਕੀਤੀਆਂ ਜਾਣ ਪੰਜਾਬ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਜੇ ਪੰਜਾਬ ਦੀ ਧਰਤੀ ਦੇ ਉੱਤੇ ਕਿਸਾਨਾਂ ਤੇ ਇਸ ਤਰੀਕੇ ਵੈਸ਼ੀਪਨ ਸੱਟਾਂ ਮਾਰੀਆਂ ਜਾ ਰਹੀਆਂ ਹਨ ਆंसू ਗੈਸ ਦੇ ਗੋਲੇ ਤਾਂ ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਇਹ ਜੋ ਰਾਜਨੀਤੀ ਦੇ ਵਿੱਚ ਕ੍ਰਿਟਿਸਿਜ਼ਮ ਬਹੁਤ ਜ਼ਰੂਰੀ ਹੈ ਅਸਲ ਦੇ ਵਿੱਚ ਜਿਹੜੇ ਆਲੋਚਕ ਹੁੰਦੇ ਨੇ ਉਹੀ ਤੁਹਾਡੇ ਚੰਗੇ ਕੰਮ ਕਰਨ ਦੀ ਪ੍ਰੇਰਣਾ ਬਣਦੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜ਼ਿੰਮੇਵਾਰ ਰਾਜਨੀਤਿਕ ਧਿਰ ਵਾਂਗੂ ਹਮੇਸ਼ਾ ਹੀ ਪੋਜ਼ਿਟਿਵ ਆਲੋਚਨਾ ਦਾ ਸਵਾਗਤ ਕੀਤਾ ਕਿਉਂਕਿ ਜਦੋਂ ਆਪਾਂ ਕੰਮ ਕਰਦੇ ਆਂ ਕੰਮ ਕਰਦੇ ਆਂ ਤਾਂ ਗਲਤੀਆਂ ਵੀ ਹੁੰਦੀਆਂ ਚੰਗੀਆਂ ਜੇ ਸਾਡੇ ਆਲੋਚਕ ਸਾਡੀ ਕੋਈ ਗਲਤੀ ਦੱਸਣ ਉਹਨੂੰ ਸੁਧਾਰਨ ਦਾ ਵੀ ਮੌਕਾ ਮਿਲਦਾ ਪਰ ਜਿਹੜੀ ਝੂਠ ਫਰੇਬ ਦੀ ਰਾਜਨੀਤੀ ਹੈ ਇਹਦੇ ਸਖਤ ਖਿਲਾਫ ਹਾਂ ਕਿਉਂਕਿ ਇਸੇ ਝੂਠ ਫਰੇਬ ਦੀ ਰਾਜਨੀਤੀ ਨੇ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਕੀਤਾ ਪਿਛਲੇ 7-8 ਸਾਲਾਂ ਤੋਂ ਪੰਜਾਬ ਦੀ ਬਰਬਾਦੀ ਦਾ ਕਾਰਨ ਇਹ ਝੂਠ ਫਰੇਬ ਦੀ ਰਾਜਨੀਤੀ ਬਣੀ ਹੈ ਚਾਹੇ ਆਪਾਂ ਨਸ਼ਿਆਂ ਦੀ ਗੱਲ ਕਰ ਲਈਏ ਬੇਅਦਬੀਆਂ ਤੇ ਝੂਠ ਫਰੇਬ ਦੀ ਗੱਲ ਕਰ ਲਈਏ ਇਹਨਾਂ ਨੇ ਸੂਬੇ ਦਾ ਇੱਕ ਬਹੁਤ ਵੱਡਾ ਨੁਕਸਾਨ ਕੀਤਾ ਔਰ ਅੱਜ ਫੇਰ ਐਸੇ ਹੀ ਕੁਝ ਲੋਕ ਐਕਟਿਵ ਹੋ ਗਏ ਆ ਇੱਕ ਖਬਰ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਰੈਫਰੈਂਸ ਦੇ ਨਾਲ ਚਲਾਈ ਜਾ ਰਹੀ ਹੈ ਅਜੀਤ ਅਖਬਾਰ ਦਾ ਪੇਜ ਬਣਾ ਕੇ ਇੱਕ ਫੇਕ ਪੇਜ ਬਣਾ ਕੇ ਇਹ ਪਾਇਆ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਪੰਜਾਬ ਬਚਾਓ ਯਾਤਰਾ ਹੈ ਉਹਦੇ ਚ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਤੇ ਸਰਕਾਰ ਦੀ ਵੀ ਟੀਮ ਹੈ ਜਦਕਿ ਨਾ ਐਸਾ ਬਿਆਨ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਦਿੱਤਾ ਔਰ ਉਲਟਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕਿਸਾਨਾਂ ਦੇ ਸੰਘਰਸ਼ ਨੂੰ ਦੇਖਦੇ ਹੋਏ ਜਿਹੜੀ ਪੰਜਾਬ ਬਚਾਓ ਯਾਤਰਾ ਹੈ ਉਹਨੂੰ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਸਮੁੱਚੇ ਤੌਰ ਤੇ ਕੇਂਦਰ ਸਰਕਾਰ ਨੂੰ ਇਹ ਤਾਕੀਦ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਕੀਤੀਆਂ ਜਾਣ ਤੇ ਜਿਹੜਾ ਕਿਸਾਨਾਂ ਦੇ ਉੱਤੇ 3rd ਡਿਗਰੀ ਟੌਰਚਰ ਜ਼ੁਲਮ ਕੀਤਾ ਜਾ ਰਿਹਾ ਉਹਨੂੰ ਰੋਕਿਆ ਜਾਵੇ ਤੇ ਪੰਜਾਬ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਜੇ ਪੰਜਾਬ ਦੀ ਧਰਤੀ ਦੇ ਉੱਤੇ ਕਿਸਾਨਾਂ ਤੇ ਇਸ ਤਰੀਕੇ ਵੈਸ਼ੀਪਨ ਸੱਟਾਂ ਮਾਰੀਆਂ ਜਾ ਰਹੀਆਂ ਆਂਸੂ ਗੈਸ ਦੇ ਗੋਲੇ ਤਾਂ ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਹੈ ਪਰ ਫਿਰ ਇਹ ਲੋਕ ਐਸਾ ਕੁਝ ਕਿਉਂ ਕਰਦੇ ਨੇ ਹੁਣ ਇਹ ਕੋਈ ਤਜਿੰਦਰ ਗਰੇਵਾਲ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਦਾ ਹੈ ਪਰ ਇਹਨੇ ਝੂਠੀ ਖਬਰ ਪਾਈ ਹੈ ਔਰ ਇਹਦੀਆਂ ਜੇ ਫੋਟੋਆਂ ਕਢਾ ਕੇ ਦੇਖੀਏ ਤਾਂ ਭਗਵਾਨ ਤਮਨ ਸਾਹਿਬ ਦੇ ਨਾਲੀ ਫੋਟੋਆਂ ਨੇ ਸੋ ਆਮ ਆਦਮੀ ਪਾਰਟੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਝੂਠ ਇਹ ਮਨ ਘੜਤ ਖਬਰਾਂ ਇਹ ਮੌਫਦ ਚੀਜ਼ਾਂ ਜਿਹੜੀਆਂ ਕਿ ਕ੍ਰਿਮੀਨਲ ਅਫੈਂਸ ਹੈ ਇਹ ਆਮ ਆਦਮੀ ਪਾਰਟੀ ਕਿਉਂ ਕਰਾ ਰਹੀ ਹੈ ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਵੱਲੋਂ ਅਸੀਂ ਇਹ ਸਤਜਿੰਦਰ ਗਰੇਵਾਲ ਦੇ ਖਿਲਾਫ ਚੰਡੀਗੜ੍ਹ ਦੇ ਐਸਐਸਪੀ ਨੂੰ ਇੱਕ ਕੰਪਲੇਂਟ ਦਿੱਤੀ ਹੈ ਕਿ ਇਹਨੇ ਇੱਕ ਝੂਠੀ ਖਬਰ ਪ੍ਰਕਾਸ਼ਿਤ ਕੀਤੀ ਅਜੀਤ ਅਖਬਾਰ ਦਾ ਇੱਕ ਫੇਕ ਪੇਜ ਬਣਾ ਕੇ ਪ੍ਰਕਾਸ਼ਿਤ ਕੀਤੀ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਐਸੇ ਜਿਹੜੇ ਲੋਕ ਨੇ ਉਹ ਸੂਬੇ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਵੀ ਖਤਰਾ ਨੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਲੀਕ ਵੱਡੀ ਕਰੋ ਤੁਸੀਂ ਆਪਣੀ ਪਾਰਟੀ ਤੇ ਕੰਮ ਵੱਡੇ ਕਰਕੇ ਦਿਖਾਓ ਦੂਜਿਆਂ ਦੀ ਲੀਕ ਮਟੇਨ ਦੇ ਨਾਲ ਨਾ ਕੋਈ ਤੁਹਾਡਾ ਭਲਾ ਹੋਣਾ ਨਾ ਸੂਬੇ ਦਾ ਭਲਾ ਹੋਣਾ ਤੇ ਹੋਰ ਵੀ ਜਿਹੜੇ ਲੋਕ ਐਸੇ ਸ਼ਰਾਰਤੀ ਅੰਸਰ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਐਸੀ ਕੋਈ ਵੀ ਜਿਹੜੀ ਘਟੀਆ ਸਤਰ ਦੀ ਰਾਜਨੀਤੀ ਹੈ ਉਹਨੂੰ ਬਰਦਾਸ਼ਤ ਨਹੀਂ ਕਰੇਗਾ ਅਸੀਂ ਹੁਣ ਕਾਨੂੰਨੀ ਕਾਰਵਾਈ ਕਰਾਵਾਂਗੇ ਇੱਕ ਸ਼ਖਸ ਦੇ ਖਿਲਾਫ ਅੱਜ ਕੰਪਲੇਂਟ ਅਸੀਂ ਫਾਈਲ ਕਰਤੀ ਹੈ ਔਰ ਪਰਚਾ ਕਰਾ ਕੇ ਹਟਾਂਗੇ ਔਰ ਇਸ ਤੋਂ ਬਾਅਦ ਵੀ ਅਗਰ ਕਿਸੇ ਨੇ ਕੋਈ ਐਸਾ ਝੂਠ ਮਨਕਰਤ ਚੀਜ਼ ਫੇਸਬੁੱਕ ਦੇ ਉੱਤੇ ਪਾਈ ਤਾਂ ਉਹਦੇ ਖਿਲਾਫ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਬਣਦੀ ਕਾਰਵਾਈ ਕਰਾਏਗਾ ਕਿਉਂਕਿ ਅੱਜ ਜ਼ਰੂਰਤ ਹੈ ਕੇ ਪੰਜਾਬੀ ਐਸੀ ਝੂਠ ਫਰੇਬ ਦੀ ਰਾਜਨੀਤੀ ਨੂੰ ਨਕਾਰਨ ਆਪਾਂ ਪੰਜਾਬ ਬਚਾਈਏ ਆਪਾਂ ਇਹ ਜਿਹੜੇ ਜਿਹੜੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਨਾਂ ਤੇ ਵੀ ਧੱਬਾ ਨੇ ਇਹਨਾਂ ਤੋਂ ਵੀ ਪੰਜਾਬ ਨੂੰ ਬਚਾਈ